ਦੋਸਤੋ, ਇਹ ਵੀਡੀਓ ਉਹਨਾਂ ਮਾਂ-ਬਾਪ ਲਈ ਆ ਜਿਹੜੇ ਬੱਚਿਆਂ ਨੂੰ ਕੁਝ ਨਾ ਕੁਝ ਬਣਾਉਣਾ ਚਾਹੁੰਦੇ ਆ ਤੇ ਪਰੰਤੂ ਫੇਰ ਵੀ ਉਹਨਾਂ ਨੂੰ ਇਹ ਕਹਿ ਲਓ ਕਿ ਵੱਡੇ ਦਰਖਤਾਂ ਨੂੰ ਗਮਲਿਆਂ ਦੇ ਵਿੱਚ ਲਾਈ ਬੈਠੇ। ਪਰੰਤੂ ਜਿਹੜੇ ਅੰਗਰੇਜ਼ ਲੋਕ ਆ ਨਾ, ਉਹ ਬੱਚੇ ਨੂੰ, it means ਕਿ ਇਸ ਪੌਦੇ ਨੂੰ ਉਹ ਖੁੱਲ੍ਹੇ ਵਾਤਾਵਰਨ ਦੇ ਵਿੱਚ ਛੱਡ ਦਿੰਦੇ ਆ ਅਤੇ ਉਹ ਬਹੁਤ ਵੱਡੇ ਵੱਡੇ ਇੱਕ ਦਿਨ ਦਰਖਤ ਬਣ ਜਾਂਦੇ ਆ। ਜੇ ਉਹਨਾਂ ਨੇ ਓਲੰਪਿਕਸ ਦੀ ਤਿਆਰੀ ਕਰਾਉਣੀ ਹੈ ਤਾਂ ਉਹਨਾਂ ਦੇ 4-5 ਸਾਲ ਤੋਂ ਉਹਦੀ ਤਿਆਰੀ ਕਰਾਉਣੀ ਸ਼ੁਰੂ ਕਰ ਦਿੰਦੇ ਆ। ਐਡਵੈਂਚਰਸ ਦੇ ਵਿੱਚ ਭੇਜਣਾ ਤਾਂ ਉਹਨਾਂ ਗੇਮਾਂ ਦੇ ਵਿੱਚ ਵਾੜ ਦਿੰਦੇ ਆ, ਠੀਕ ਹੈ ਨਾ। ਮਤਲਬ ਕਿ ਉਹ ਓਪਨਲੀ ਹਰ ਇੱਕ ਬੱਚੇ ਨੂੰ, ਜਿਵੇਂ ਹਿੰਦੁਸਤਾਨੀਆਂ ਦਾ ਸੁਭਾਅ ਹੁੰਦਾ ਵੀ ਯਾਰ ਤੂੰ ਆਹ ਨਹੀਂ ਆਹ ਬਣਨਾ, ਇਹ ਚੀਜ਼ ਕਦੇ ਵੀ ਉਹਦੇ ਉੱਪਰ ਥੋਪਦੇ ਨਹੀਂ। ਇਸ ਲਈ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਵੱਡੇ ਹੋ ਕੇ ਕੁਛ ਨਾ ਕੁਛ ਬਣਨ, ਤਾਂ ਉਹਨਾਂ ਨੂੰ ਵਧਣ ਫੁੱਲਣ ਲਈ ਬਹੁਤ ਚੰਗਾ ਇਨਵਾਇਰਮੈਂਟ ਦਿਓ, ਖੁਰਾਕ ਦਾ ਖਿਆਲ ਰੱਖੋ, ਕਦੇ ਵੀ ਇੰਨਾ ਡਿਪਰੈਸ਼ਨ ਨਾ ਪਾਓ ਕਿ ਨੰਬਰਾਂ ਦੇ ਵਿੱਚ ਤਾਂ ਜਾਓ ਨਾ ਕਦੇ ਵੀ, ਤੂੰ 80 ਲੈਣੇ ਆ, ਤੂੰ 85 ਲੈਣੇ ਆ, ਤੂੰ 90 ਲੈਣੇ ਆ। ਉਹਨਾਂ ਨੂੰ ਆਪਣੇ ਆਪ ਕਰਨ ਦਿਓ, ਕਿਉਂਕਿ ਹਰ ਬੱਚਾ ਜ਼ਰੂਰੀ ਨਹੀਂ ਹੁੰਦਾ ਕਿ ਪ੍ਰੋਫੈਸਰ ਹੀ ਬਣੂਗਾ, ਹਰ ਬੱਚਾ ਜ਼ਰੂਰੀ ਨਹੀਂ ਹੁੰਦਾ ਕਿ ਡਾਕਟਰ ਹੀ ਬਣੂਗਾ। ਹਰ ਬੱਚੇ ਵਿੱਚ ਕੋਈ ਨਾ ਕੋਈ ਕੁਆਲਿਟੀ ਹੁੰਦੀ ਹੈ, ਪਰਮਾਤਮਾ ਦੇ ਕੇ ਭੇਜਦਾ। ਉਹਨਾਂ ਦੀਆਂ ਕੁਆਲਿਟੀਆਂ ਨੂੰ ਉਹਨਾਂ ਦੇ ਵਿੱਚ ਦੀ ਵੇਖ ਕੇ ਉਹਨਾਂ ਨੂੰ ਉਸੇ ਹੀ ਲਾਈਨ ਦੇ ਵਿੱਚ ਅੱਗੇ ਵਧਣ ਦਿਓ। ਇਹ ਵੀਡੀਓ ਦਿਖਾਉਣ ਦਾ ਮਤਲਬ ਸਿਰਫ ਇਹੀ ਆ ਵੀ ਆਹ ਦੇਖੋ, ਇਹ ਬੱਚੇ ਯਾਰ ਕਿੱਡੇ ਨਿੱਡਰ ਆ, ਕਿੰਨੇ ਫਲੈਕਸੀਬਲ ਆ, ਕਿੰਨੇ ਇਹਨਾਂ ਦੇ ਵਿੱਚ ਹੌਸਲੇ ਆ, ਇਹ ਪਰਵਾਹ ਨਹੀਂ ਕਰਦੇ ਕਦੇ ਵੀ ਯਾਰ। ਅਤੇ ਮਿੰਟਾਂ ਸੈਕਿੰਡਾਂ ਦੇ ਵਿੱਚ ਕਿੱਡਾ ਵੱਡਾ ਜਿਹੜਾ ਇੱਕ ਇਹਦੇ ਸਾਹਮਣੇ ਟਾਰਗੇਟ ਸੀ, ਉਹਨੂੰ ਇਹ ਪੂਰਾ ਕਰ ਗਿਆ ਅਤੇ ਬੜੀ ਖੁਸ਼ੀ ਦੀ ਗੱਲ ਵੀ ਆ, ਹੋਰਾਂ ਲਈ ਵੀ ਇਹ ਮਾਣ ਵਾਲੀ ਗੱਲ ਆ ਕਿ ਆਓ ਬੱਚਿਆਂ ਨੂੰ ਆਪਾਂ ਜਿੰਨਾ ਇਹ ਪੇਰੈਂਟਸ ਨੇ ਤਿਆਰ ਕੀਤਾ ਉਵੇਂ ਤਿਆਰ ਕਰੀਏ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰੋ।